ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਹੁਣ ਜਿਹੜੇ ਲਗਜ਼ਰੀ ਸੈਲੂਨ ਨੇ, ਉਹਨਾਂ ਨੂੰ ਲੈ ਕੇ ਨੋਟਿਸ ਕੱਢਿਆ। ਦਰਅਸਲ ਇਹ ਨੋਟਿਸ ਕੱਢਣ ਦੀ ਨੌਬਤ ਕਿਉਂ ਆਈ ਹੈ? ਕਿਉਂਕਿ ਵਾਲ ਕੱਟਣ ਤੋਂ ਬਾਅਦ ਉਹ ਵਾਲ ਤੇ ਇੱਕ ਰੰਗਾਈ, ਇਹਨਾਂ ਤੋਂ ਹੁੰਦਾ ਫੈਲਦਾ ਪ੍ਰਦੂਸ਼ਣ, ਇਸ ਦੇ ਨਿਪਟਾਰੇ ਦੇ ਲਈ ਖਾਸ ਠੋਸ ਪ੍ਰਬੰਧ ਕਈ ਵੱਡੇ ਵੱਡੇ ਪੰਜਾਬ ਦੇ ਵਿੱਚ ਵੱਡੇ ਸ਼ਹਿਰਾਂ ਦੇ ਵਿੱਚ ਖੁੱਲੇ ਸੈਲੂਨ ਨੇ ਜਿਹੜੇ, ਉਹਨਾਂ ਨੇ ਨਹੀਂ ਕੀਤਾ, ਜਿਸ ਦੇ ਕਰਕੇ ਹੁਣ ਨੋਟਿਸ ਕੱਢ ਦਿੱਤੇ ਗਏ ਨੇ, ਜਵਾਬ ਮੰਗਿਆ ਗਿਆ। ਕੁਝ ਸਮੇਂ ਦਾ ਜਵਾਬ ਦਿੱਤਾ ਗਿਆ ਕਿ ਉਸ ਦੇ ਲਈ ਤੁਸੀਂ ਪ੍ਰਬੰਧ ਕਰਨ ਦੇ ਲਈ, ਖਾਸ ਕਰਕੇ ਕੱਟੇ ਹੋਏ ਵਾਲਾਂ ਨੂੰ ਦਾ ਨਿਪਟਾਰਾ ਕਰਨ ਦੇ ਲਈ ਜਾਂ ਫਿਰ ਜਿਹੜੀ ਰੰਗਾਈ ਹੈ, ਜਿਸ ਨੂੰ ਡਾਈ ਵੀ ਕਿਹਾ ਜਾਂਦਾ ਹੈ, ਉਸ ਨੂੰ ਲੈ ਕੇ ਜਿਹੜਾ ਪ੍ਰਦੂਸ਼ਣ ਫੈਲਦਾ, ਉਸ ਦੇ ਲਈ ਜਿਹੜੇ ਨਾਲ ਸ਼ਰਤਾਂ ਦੇ ਤਹਿਤ ਜਿਹੜੀਆਂ ਨੇ, ਨਿਯਮਾਂ ਦੇ ਤਹਿਤ ਕੁਝ ਸ਼ਰਤਾਂ ਰੱਖੀਆਂ ਜਾਂਦੀਆਂ ਨੇ, ਤੁਸੀਂ ਪੂਰੀਆਂ ਕੀਤੀਆਂ ਕਿ ਨਹੀਂ ਕੀਤੀਆਂ, ਇਸ ਗੱਲ ਦਾ ਜਵਾਬ ਮੰਗਿਆ ਗਿਆ। ਦੂਜੇ ਪਾਸੇ ਛੋਟੇ ਤੇ ਵੱਡੇ ਸੈਲੂਨ, ਉਹਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਹੁਣ ਪੂਰਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਖੌਫ ਹੋ ਗਿਆ ਕਿ ਇੱਕਦਮ ਅਚਾਨਕ ਸਾਡੇ ਤੋਂ ਇਹ ਜਵਾਬ ਤਲਬੀ ਕਿਵੇਂ ਹੋ ਗਈ ਹੈ। ਔਰ ਜਿੱਥੇ ਜਿੱਥੇ ਨਿਯਮ ਨਹੀਂ ਮੰਨੇ ਜਾ ਰਹੇ, ਉੱਥੇ ਹੁਣ ਵੱਡੇ ਵੱਡੇ ਲਗਜ਼ਰੀ ਸੈਲੂਨ ਨੇ ਜਿਹੜੇ, ਉਹਨਾਂ ਨੂੰ ਤਾਲਾ ਵੀ ਲੱਗ ਸਕਦਾ, ਕਿਉਂਕਿ ਕਈ ਐਸੇ ਲਗਜ਼ਰੀ ਸੈਲੂਨ ਨੇ ਜਿਨ੍ਹਾਂ ਨੇ ਕਮਾਈ ਤਾਂ ਮੋਟੀ ਕੀਤੀ ਹੈ ਸ਼ਹਿਰਾਂ ਦੇ ਵਿੱਚ ਵੱਡੇ ਸੈਲੂਨ ਖੋਲ੍ਹ ਕੇ, ਪਰ ਜਿਹੜੇ ਕੱਟੇ ਹੋਏ ਵਾਲ ਤੇ ਰੰਗਾਈ ਜਿਹੜੀ ਡਾਈ, ਉਸ ਤੋਂ ਫੈਲਦੇ ਪ੍ਰਦੂਸ਼ਣ ਨੂੰ ਲੈ ਕੇ ਜੋ ਨਿਯਮ ਤੈਅ ਕੀਤੇ ਹੋਏ ਨੇ, ਉਹ ਨਹੀਂ ਮੰਨੇ। ਉਸੇ ਨੂੰ ਲੈ ਕੇ ਹੁਣ ਇੱਕ ਖਬਰ ਆ ਜਿਹੜੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਜਾਣਕਾਰੀ। ਦਰਅਸਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਕੁਝ ਲਗਜ਼ਰੀ ਸੈਲੂਨ ਵਾਲਿਆਂ ਨੂੰ ਹੀ ਪ੍ਰਦੂਸ਼ਣ ਫੈਲਾਉਣ ਸੰਬੰਧੀ ਨੋਟਿਸ ਜਾਰੀ ਕਰਕੇ ਆਪਣਾ ਪੱਖ ਪੇਸ਼ ਕਰਨ ਦੀ ਤਾੜਨਾ ਵੀ ਕੀਤੀ ਹੈ। ਦੂਜੇ ਪਾਸੇ ਬੋਰਡ ਦੀ ਇਸ ਕਾਰਵਾਈ ਤੋਂ ਬਾਅਦ ਪੰਜਾਬ ਦੇ ਹੋਰ ਛੋਟੇ ਵੱਡੇ ਸੈਲੂਨ ਤੇ ਹੇਅਰ ਡਰੈਸਰਾਂ ਦੀਆਂ ਦੁਕਾਨਾਂ ਵਾਲਿਆਂ ਵਿੱਚ ਵੀ ਜਿਹੜੀ ਆ ਉਹ ਹਫੜਾ ਦਫੜੀ ਮਚ ਗਈ ਹੈ। ਸੈਲੂਨ ਮਾਲਕ ਅਗਾਊਂ ਜਾਣਕਾਰੀ ਤੇ ਜਾਗਰੂਕਤਾ ਬਿਨਾਂ ਕੀਤੀ ਇਸ ਕਾਰਵਾਈ ਨੂੰ ਧੱਕੇਸ਼ਾਹੀ ਦੱਸ ਰਹੇ ਨੇ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਵੱਲੋਂ ਅੰਮ੍ਰਿਤਸਰ, ਲੁਧਿਆਣਾ, ਮੋਹਾਲੀ ਤੇ ਜਲੰਧਰ ਦੇ ਨਾਮੀ ਸੈਲੂਨਾਂ ਨੂੰ ਇਹ ਨੋਟਿਸ ਕੱਢੇ ਗਏ ਨੇ। ਇਸ ਵਿੱਚ ਇਹ ਕਿਹਾ ਗਿਆ ਕਿ ਬੋਰਡ ਦੀਆਂ ਸਥਾਨਕ ਟੀਮਾਂ ਵੱਲੋਂ ਉਹਨਾਂ ਦੇ ਸੈਲੂਨਾਂ ਉੱਪਰ ਅਚਾਨਕ ਦੌਰਾ ਕਰਕੇ ਪ੍ਰਦੂਸ਼ਣ ਰੋਕਥਾਮ ਸੰਬੰਧੀ ਪੜਤਾਲ ਕੀਤੀ ਗਈ ਸੀ। ਇਸ ਵਿੱਚ ਪਾਇਆ ਗਿਆ ਕਿ ਇਹਨਾਂ ਸੈਲੂਨਾਂ ਵਿੱਚ ਹਵਾ ਤੇ ਪਾਣੀ ਪ੍ਰਦੂਸ਼ਣ ਐਕਟ ਤਹਿਤ ਪ੍ਰਬੰਧ ਨਹੀਂ ਕੀਤੇ ਗਏ ਤੇ ਬੋਰਡ ਵੱਲੋਂ ਨਾ ਇਤਰਾਜ਼ਯੋਗ ਸਰਟੀਫਿਕੇਟ ਵੀ ਇਹਨਾਂ ਕੋਲ ਨਹੀਂ ਪਾਏ ਗਏ। ਕਈ ਐਸੇ ਵੱਡੇ ਸੈਲੂਨ ਸੀ ਜਿਨ੍ਹਾਂ ਦੀ ਅਚਨਚੇਤ ਚੈਕਿੰਗ ਹੁੰਦੀ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ, ਤਾਂ ਉਸ ਅਚਨਚੇਤ ਚੈਕਿੰਗ ਦੇ ਵਿੱਚ ਇਹ ਪਾਇਆ ਜਾਂਦਾ ਹੈ ਕਿ ਕਈ ਵੱਡੇ ਸੈਲੂਨ ਨੇ, ਚਾਹੇ ਉਸ ਦੇ ਵਿੱਚ ਅੰਮ੍ਰਿਤਸਰ ਹੈ, ਚਾਹੇ ਜਲੰਧਰ ਹੈ, ਲੁਧਿਆਣਾ ਹੈ, ਮੋਹਾਲੀ, ਇਸ ਤੋਂ ਇਲਾਵਾ ਹੋਰ ਵੀ ਵੱਡੇ ਸ਼ਹਿਰ ਨੇ ਜਿਹੜੇ, ਪਟਿਆਲਾ ਵੀ ਹੈ ਉਸ ਦੇ ਵਿੱਚ ਆਉਂਦਾ। ਕਈ ਥਾਵਾਂ ਦੇ ਉੱਤੇ ਇਹ ਜਦੋਂ ਚੈਕਿੰਗ ਹੋਈ ਹੈ ਤੇ ਪਾਇਆ ਗਿਆ ਕਿ ਹਵਾ ਤੇ ਪਾਣੀ ਨੂੰ ਲੈ ਕੇ ਜੋ ਨਿਯਮ ਤੈਅ ਕੀਤੇ ਹੁੰਦੇ ਨੇ ਇਹ ਪ੍ਰਦੂਸ਼ਣ ਦੀ ਰੋਕਥਾਮ ਦੇ ਲਈ, ਉਹ ਕਿਤੇ ਵੀ ਜਿਹੜੀ ਹੈ ਉਹ ਨਹੀਂ ਪਾਏ ਗਏ। ਕਈ ਸੈਲੂਨ ਐਸੇ ਪਾਏ ਗਏ ਨੇ ਜਿਸ ਦੇ ਕਰਕੇ ਹੁਣ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ।
ਨਾ ਹੀ ਉਹਨਾਂ ਕੋਲ ਨਾ ਇਤਰਾਜ਼ਯੋਗ ਸਰਟੀਫਿਕੇਟ ਸੀ। ਨੋਟਿਸ ਵਿੱਚ ਇਹ ਵੀ ਕਿਹਾ ਗਿਆ ਕਿ ਉਪਰੋਕਤ ਸਲੂਨਾਂ ਵਿੱਚ ਵਾਲ ਧੋਣ, ਵਾਲ ਰੰਗਣ ਨਾਲ ਪੈਦਾ ਹੋਇਆ ਗੰਦਾ ਪਾਣੀ ਬਿਨਾਂ ਕਿਸੇ ਟ੍ਰੀਟਮੈਂਟ ਦੇ ਸਿੱਧਾ ਸੀਵਰੇਜ ਵਿੱਚ ਸੁੱਟਿਆ ਜਾ ਰਿਹਾ। ਇਸ ਤਰ੍ਹਾਂ ਕੱਟੇ ਹੋਏ ਵਾਲ, ਦਸਤਾਨੇ, ਬਲੇਡ, ਪਲਾਸਟਿਕ ਦੀਆਂ ਬੋਤਲਾਂ, ਰੰਗਦਾਰ ਫੋਇਲ ਪੇਪਰ ਤੇ ਹੋਰ ਰਹਿੰਦ ਖੂੰਹਦ ਬਿਨਾਂ ਕਿਸੇ ਵਿਗਿਆਨਕ ਤੇ ਨਿਯਮਤ ਨਿਪਟਾਰੇ ਦੇ ਬਾਹਰ ਸੁੱਟੇ ਜਾ ਰਹੇ ਨੇ। ਵੱਖ-ਵੱਖ ਨੋਟਿਸਾਂ ਦੇ ਵਿੱਚ ਇਹ ਕਿਹਾ ਗਿਆ ਕਿ ਸੰਬੰਧਿਤ ਸੈਲੂਨ ਮਾਲਕ ਨਿਯਮਤ ਤਰੀਕੇ ਨਾਲ ਉਪਰੋਕਤ ਨਿਪਟਾਰਾ ਕਰਨ ਦੇ ਪ੍ਰਬੰਧ ਸੰਬੰਧੀ ਕੋਈ ਵੀ ਪੁਖਤਾ ਸਬੂਤ ਪੇਸ਼ ਨਹੀਂ ਕਰ ਸਕੇ। ਹੁਣ ਜਿੰਨੀ ਸਮੱਗਰੀ ਹੁੰਦੀ ਹੈ ਸੈਲੂਨ ਦੇ ਵਿੱਚ ਵਰਤੀ ਜਾਣ ਵਾਲੀ, ਚਾਹੇ ਉਹ ਜਿਹੜੇ ਨੇ ਬਲੇਡ ਵਰਤੇ ਜਾਂਦੇ ਨੇ, ਚਾਹੇ ਜਿਹੜੇ ਨੇ ਦਸਤਾਨੇ ਵਰਤੇ ਜਾਂਦੇ ਨੇ, ਜਾਂ ਫਿਰ ਕੋਈ ਕਿਸੇ ਹੋਰ ਤਰ੍ਹਾਂ ਦੀ ਸਮੱਗਰੀ ਵਰਤੀ ਜਾਂਦੀ ਹੈ, ਜਾਂ ਫਿਰ ਜਿਹੜੀ ਉਹ ਰਹਿੰਦ ਖੂੰਹਦ ਬਚਦੀ ਹੈ ਉਹਨਾਂ ਨੂੰ ਸਿੱਧਾ ਹੀ ਸੀਵਰੇਜ ਵਿੱਚ ਸੁੱਟ ਦਿੱਤਾ ਜਾਂਦਾ ਬਿਨਾਂ ਕਿਸੇ ਟਰੀਟਮੈਂਟ ਦੇ, ਤਾਂ ਇਹ ਬੜਾ ਖਤਰਨਾਕ ਹੈ ਹਵਾ ਲਈ, ਪਾਣੀ ਲਈ। ਤਾਂ ਉਹ ਪ੍ਰਦੂਸ਼ਿਤ ਜਿਹੜਾ ਹੁੰਦਾ ਹੈ, ਖਾਸ ਕਰਕੇ ਜਿਹੜਾ ਸੀਵਰੇਜ ਦੀ ਸਫਾਈ ਕਰਨ ਵਾਲੇ, ਜਿੱਥੇ ਹੱਥੀਂ ਸਫਾਈ ਅੱਜ ਵੀ ਹੁੰਦੀ ਹੈ, ਉਹਨਾਂ ਥਾਵਾਂ ਦੇ ਉੱਤੇ ਫਿਰ ਕਈ ਵੱਡੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਇਸੇ ਕਰਕੇ ਉਹਨਾਂ ਨੂੰ ਨੋਟਿਸ ਕੱਢੇ ਗਏ ਨੇ ਕਿ ਇਹਨਾਂ ਗੱਲਾਂ ਦਾ ਖਿਆਲ ਕਿਉਂ ਨਹੀਂ ਰੱਖਿਆ ਗਿਆ। ਇਹ ਵੀ ਲਿਖਿਆ ਗਿਆ ਉਹਨਾਂ ਨੋਟਿਸਾਂ ਦੇ ਵਿੱਚ ਕਿ ਅਮਲ ਕਰਨ ਕਾਰਨ ਜਿਹੜਾ ਹਵਾ ਤੇ ਪਾਣੀ ਪ੍ਰਦੂਸ਼ਣ ਹੋ ਰਿਹਾ ਹੈ, ਜੋ ਕਿ ਮਨੁੱਖੀ ਜੀਵਨ ਲਈ ਬਹੁਤ ਜ਼ਿਆਦਾ ਘਾਤਕ ਹੈ। ਇਹਨਾਂ ਨੋਟਿਸਾਂ ਰਾਹੀਂ ਵੱਖ-ਵੱਖ ਸਲੂਨ ਸੰਚਾਲਕਾਂ ਨੂੰ ਜਵਾਬ ਦੇ ਲਈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਪਟਿਆਲਾ ਸਥਿਤ ਦਫ਼ਤਰ ਵਿਖੇ ਪੇਸ਼ ਹੋਣ ਲਈ ਵੀ ਆਖਿਆ ਗਿਆ। ਇਸ ਵਿੱਚ ਇਹ ਵੀ ਤਾੜਨਾ ਕੀਤੀ ਗਈ ਹੈ ਕਿ ਜੇ ਕੋਈ ਮਿੱਥੇ ਸਮੇਂ ਤੇ ਹਾਜ਼ਰ ਨਹੀਂ ਹੁੰਦਾ, ਅੱਗੇ ਬਿਨਾਂ ਨੋਟਿਸ ਕੱਢੇ ਉਹਨਾਂ ਦੀਆਂ ਫਰਮਾਂ ਨੂੰ ਬੰਦ ਕਰਨ ਲਈ ਸਿੱਧੀ ਚੇਤਾਵਨੀ ਕਰ ਦਿੱਤੀ ਜਾਵੇਗੀ। ਇਸ ਸੰਬੰਧੀ ਫੋਨ ਤੇ ਗੱਲ ਕਰਦਿਆਂ ਬੋਰਡ ਦੇ ਚੇਅਰਮੈਨ ਡਾਕਟਰ ਏਪੀ ਵਿਜ ਨੇ ਆਖਿਆ ਕਿ ਪਹਿਲਾਂ ਸੈਲੂਨ ਅਤੇ ਹੇਅਰ ਡਰੈਸਰਾਂ ਦਾ ਕਿੱਤਾ ਬਹੁਤ ਛੋਟੇ ਪੱਧਰ ਤੇ ਹੁੰਦਾ ਸੀ, ਪਰ ਇਹ ਇੱਕ ਵੱਡਾ ਵਪਾਰ ਬਣ ਗਿਆ ਹੁਣ। ਤਾਂ ਵੱਡਾ ਵਪਾਰ ਜਦੋਂ ਬਣ ਚੁੱਕਿਆ ਤੇ ਹੁਣ ਇਹਨਾਂ 'ਚ ਤੇ ਪ੍ਰਦੂਸ਼ਣ ਦੇ ਵੱਡੇ ਸੋਮੇ ਪੈਦਾ ਹੋ ਗਏ ਨੇ। ਇਸ ਕਰਕੇ ਬੋਰਡ ਨੇ ਇਹਨਾਂ ਨੂੰ ਨੱਥ ਪਾਉਣ ਲਈ ਪਹਿਲ ਕਦਮੀ ਕੀਤੀ ਹੈ। ਇਸ ਸੰਬੰਧੀ ਪਟਿਆਲਾ ਸਥਿਤ ਸੈਲੂਨ ਦੇ ਮਾਲਕ ਮੁਹੰਮਦ ਫਰਮਾਨ ਨੇ ਕਿਹਾ ਕਿ ਉਹਨਾਂ ਨੂੰ ਵੀਹ ਸਾਲ ਹੋ ਗਏ ਸਨ ਇਸ ਕਿੱਤੇ ਨਾਲ ਜੁੜਿਆਂ, ਪਰ ਉਹਨਾਂ ਨੂੰ ਅੱਜ ਤੱਕ ਅਜਿਹੇ ਪ੍ਰਦੂਸ਼ਣ ਸੰਬੰਧੀ ਨਾ ਹੀ ਕੋਈ ਦਿਸ਼ਾ ਨਿਰਦੇਸ਼ ਮਿਲੇ ਨੇ ਤੇ ਨਾ ਹੀ ਕੋਈ ਜਾਗਰੂਕਤਾ ਸੰਬੰਧੀ ਉਹਨਾਂ ਲਈ ਕੋਈ ਉਪਰਾਲਾ ਕੀਤਾ ਗਿਆ। ਉਹਨਾਂ ਕਿਹਾ ਕਿ ਬੋਰਡ ਵੱਲੋਂ ਜਿਹੜਾ ਇੱਕਦਮ ਕੀਤੀ ਗਈ ਕਾਰਵਾਈ ਉਹਨਾਂ ਦੇ ਰੁਜ਼ਗਾਰ ਨਾਲ ਧੱਕੇਸ਼ਾਹੀ ਹੈ। ਇਸ ਕਰਕੇ ਸੰਬੰਧੀ ਬੋਰਡ ਪਹਿਲਾਂ ਪ੍ਰਬੰਧ ਅਤੇ ਨਿਯਮ ਤੈਅ ਕਰੇ, ਫਿਰ ਉਸ ਨੂੰ ਅਸੀਂ ਸਾਰੇ ਲਾਗੂ ਕਰਾਂਗੇ। ਪਹਿਲਾਂ ਕਹਿੰਦੇ ਪ੍ਰਬੰਧ ਤੇ ਨਿਯਮ ਤਾਂ ਤੈਅ ਕਰ ਲਓ, ਇਹ ਸੈਲੂਨ ਵਾਲੇ ਕਹਿ ਰਹੇ ਨੇ, ਉਸ ਤੋਂ ਬਾਅਦ ਅਸੀਂ ਫਿਰ ਉਸ ਦੀ ਪਾਲਣਾ ਜ਼ਰੂਰ ਕਰਾਂਗੇ। ਤਾਂ ਅਜੀਤ ਅਖਬਾਰ ਦੇ ਪੱਤਰਕਾਰ ਗੁਰਪ੍ਰੀਤ ਸਿੰਘ ਚੱਠਾ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਨਾਲ ਵੀ ਗੱਲਬਾਤ ਕੀਤੀ ਔਰ ਕੁਝ ਸੈਲੂਨ ਮਾਲਕਾਂ ਨਾਲ ਵੀ ਗੱਲਬਾਤ ਕੀਤੀ, ਜਿਸ ਦੇ ਹਵਾਲੇ ਨਾਲ ਅਸੀਂ ਤੁਹਾਡੇ ਨਾਲ ਰਿਪੋਰਟ ਸਾਂਝੀ ਕੀਤੀ ਹੈ ਕਿ ਹੁਣ ਲਗਜ਼ਰੀ ਸੈਲੂਨ ਖਾਸ ਕਰਕੇ ਉਹਨਾਂ ਦੇ ਨਿਯਮ ਕੀ ਹੋਣਗੇ, ਕਿਵੇਂ ਹੋਣਗੇ। ਸੈਲੂਨ ਵਾਲੇ ਕਹਿ ਰਹੇ ਨੇ ਕਿ ਸਾਨੂੰ ਕਿਸੇ ਤਰ੍ਹਾਂ ਦਾ ਨਿਯਮ ਹੀ ਨਹੀਂ ਦੱਸਿਆ ਗਿਆ ਪਹਿਲਾਂ ਜਿਹੜਾ ਅਸੀਂ ਲਾਗੂ ਕਰੀਏ, ਔਰ ਕਿਸੇ ਤਰ੍ਹਾਂ ਦਾ ਪ੍ਰਦੂਸ਼ਣ ਵੀਹ ਵੀਹ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਕਿਸੇ ਤਰ੍ਹਾਂ ਦੀ ਕੋਈ ਗਾਈਡਲਾਈਨ ਪਹਿਲਾਂ ਦਿੱਤੀ ਨਹੀਂ ਗਈ, ਨਾ ਹੀ ਜਾਗਰੂਕਤਾ ਸੰਬੰਧੀ ਕੋਈ ਪ੍ਰੋਗਰਾਮ ਉਲੀਕਿਆ ਗਿਆ, ਤਾਂ ਫਿਰ ਸਾਨੂੰ ਪਤਾ ਹੀ ਨਹੀਂ ਸੀ ਤੇ ਇੱਕਦਮ ਇਹ ਜਿਹੜੀ ਕਾਰਵਾਈ ਹੈ ਇਹ ਸਾਡੇ ਰੁਜ਼ਗਾਰ ਦੇ ਨਾਲ ਧੱਕੇਸ਼ਾਹੀ ਹੈ। ਇੱਕ ਪਾਸੇ ਸੈਲੂਨ ਮਾਲਕਾਂ ਦਾ, ਸੰਚਾਲਕਾਂ ਦਾ ਇਹ ਬਿਆਨ ਸਾਹਮਣੇ ਆ ਰਿਹਾ, ਦੂਜੇ ਪਾਸੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਵੀ ਆਪਣੀ ਥਾਂ ਦੇ ਉੱਤੇ ਦਲੀਲਾਂ ਦਿੰਦਿਆਂ ਹੋਏ ਆਖਿਆ ਕਿ ਸਾਨੂੰ ਇਹ ਕਾਰਵਾਈ ਕਿਉਂ ਕਰਨੀ ਪਈ ਹੈ। ਫਿਲਹਾਲ ਤਾਂ ਉਹਨਾਂ ਨੇ ਤਲਬ ਕੀਤਾ ਸਾਰਿਆਂ ਨੂੰ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਪਟਿਆਲਾ ਦੇ ਦਫ਼ਤਰ ਦੇ ਵਿੱਚ ਸਾਰੇ, ਚਾਹੇ ਵੱਖ-ਵੱਖ ਸ਼ਹਿਰਾਂ ਨਾਲ ਸੰਬੰਧਿਤ ਨੇ, ਉਹ ਉੱਥੇ ਪੁੱਜਣ, ਆਪਣੇ ਜਵਾਬ ਦੇਣ, ਸਪਸ਼ਟੀਕਰਨ ਦੇਣ। ਜੇਕਰ ਉਹ ਸਪਸ਼ਟੀਕਰਨ ਨਹੀਂ ਦਿੰਦੇ ਤਾਂ ਫਿਰ ਉਹ ਸੈਲੂਨ ਨੂੰ ਤਾਲਾ ਵੀ ਲੱਗ ਸਕਦਾ, ਉਹਨਾਂ ਨੂੰ ਬੰਦ ਕਰਾਉਣ ਦੀ ਕਾਰਵਾਈ ਨੂੰ ਵੀ ਅੱਗੇ ਤੋਰਿਆ ਜਾ ਸਕਦਾ। ਫਿਲਹਾਲ ਇਹ ਅਪਡੇਟ ਸਾਹਮਣੇ ਆਇਆ। ਹੁਣ ਪ੍ਰਦੂਸ਼ਣ ਨੂੰ ਲੈ ਕੇ ਪਹਿਲਾਂ ਹੀ ਇੱਕ ਕੂੜਾ ਪ੍ਰਬੰਧਨ ਨੂੰ ਲੈ ਕੇ ਜਿੱਥੇ ਵੱਡੀਆਂ ਕਮੀਆਂ ਰਹਿ ਗਈਆਂ, ਹਾਲਾਂਕਿ ਉਹ ਮਸਲਾ ਇਸ ਤੋਂ ਬਿਲਕੁਲ ਅਲੱਗ ਹੈ, ਪਰ ਉਹ ਵੀ ਕਿਤੇ ਨਾ ਕਿਤੇ ਤਾਂ ਪ੍ਰਦੂਸ਼ਣ ਨਾਲ ਜੁੜਿਆ ਸੀ। ਤਾਂ ਐਨ ਜੀ ਟੀ ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਇੱਕ ਹਜ਼ਾਰ ਛੱਬੀ ਕਰੋੜ ਰੁਪਏ ਦਾ ਜੁਰਮਾਨਾ ਠੋਕ ਦਿੱਤਾ ਪੰਜਾਬ ਸਰਕਾਰ ਨੂੰ। ਉਸ ਤੋਂ ਬਾਅਦ ਲਗਾਤਾਰ ਸਰਗਰਮੀਆਂ ਤੇਜ਼ ਹੋ ਜਾਂਦੀਆਂ ਮਹਿਕਮੇ ਦੀਆਂ। ਵੱਖ-ਵੱਖ ਥਾਵਾਂ ਦੇ ਉੱਤੇ ਦਿਖਾਇਆ ਗਿਆ ਕਿ ਅਸੀਂ ਬਹੁਤ ਨਿਵੇਕਲਾ ਕੰਮ ਕਰ ਰਹੇ ਹਾਂ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਜਾਂ ਕੂੜੇ ਦਾ ਪ੍ਰਬੰਧ ਕਰਨ ਲਈ। ਦੂਜੇ ਪਾਸੇ ਸੈਲੂਨ ਵਾਲਿਆਂ ਨੂੰ ਦੇ ਸਾਹਮਣੇ ਵੀ ਇੱਕ ਵੱਡੀ ਇਹ ਚੁਣੌਤੀ ਆ ਗਈ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿੰਨਾਂ ਲਈ ਕੀ ਨਿਯਮ ਤੈਅ ਹੁੰਦੇ ਨੇ, ਉਹਨਾਂ ਨਿਯਮਾਂ ਨੂੰ ਨਾ ਪੂਰਾ ਕਰਨ ਵਾਲਿਆਂ ਦੇ ਉੱਤੇ ਕੀ ਕੀ ਕਾਰਵਾਈ ਹੋ ਸਕਦੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।